ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਅਹ ਤੁਸੀਂ ਮੈਡੀਸਨ ਖੜੀ ਸੀ, ਅਹ ਕੀ ਪ੍ਰੋਬਲਮ ਸੀ ਤੁਹਾਡੇ?
ਘਰਦਿਆਂ ਨੂੰ ਗਠੀਆ ਸੀ ਤੇ ਉਹ ਉਹਦੇ ਕਰਕੇ ਦਵਾਈ ਪਹਿਲਾਂ ਬਾਹਰੋਂ ਬਹੁਤ ਦਵਾਈ ਖਾਧੀ ਸੀ, ਕੋਈ ਛੇ ਸੱਤ ਸਾਲ।
ਅੱਛਾ, ਠੀਕ ਹੈ। ਛੇ ਸੱਤ ਸਾਲ ਪੁਰਾਣਾ ਸੀ ਗੰਠੀਆ?
ਹਾਂਜੀ, ਬਾਅਦ 'ਚ ਸਾਡੇ ਕੋਲ ਖੜੀ ਸੀ ਦਵਾਈ, ਕੋਈ ਤਿੰਨ ਚਾਰ ਮਹੀਨੇ ਖਾਧੀ ਦਵਾਈ।
ਠੀਕ ਆ। ਤਿੰਨ ਚਾਰ ਮਹੀਨੇ ਖਾਧੀ ਸੀ,
ਹਾਂਜੀ, ਉਹ ਜੜੋਂ ਖਤਮ ਹੋ ਗਿਆ, ਉਦੋਂ ਬਾਅਦ ਚ ਮੈਡੀਸਨ ਦੀ ਲੋੜ ਹੀ ਨਹੀਂ ਪਈ।
ਜੜ੍ਹਾਂ ਤੋਂ ਠੀਕ ਹੋ ਗਿਆ, ਬਾਅਦ ਚ ਮੈਡੀਸਨ ਦੀ ਲੋੜ ਨਹੀਂ ਪਈ।
ਨਹੀਂ ਜੀ।
ਹੁਣ ਦਵਾਈ ਛੱਡੀ ਨੂੰ ਕਿੰਨਾ ਚਿਰ ਹੋ ਗਿਆ?
ਸਾਨੂੰ ਹੋਵੇਗਾ ਡੇਢ ਕੁ ਸਾਲ ਜੀ।
ਡੇਢ ਸਾਲ ਮੈਡੀਸਨ ਛੱਡੀ ਨੂੰ ਵੀ ਹੋ ਗਿਆ।
ਹਾਂਜੀ।
ਦੁਬਾਰਾ ਉਹ ਤਕਲੀਫ ਨਹੀਂ ਆਈ ਗੰਠੀਏ ਵਾਲੀ, ਜਿਹੜੇ ਜੋੜ ਜਾੜ ਪੀੜ ਪਹਿਲਾਂ ਕਰਦੇ ਹੁੰਦੇ ਸੀ?
ਨਹੀਂ ਨਹੀਂ। ਨਹੀਂ ਜੀ, ਉਹ ਬਾਅਦ ਚ ਦਿੱਕਤ ਨਹੀਂ ਆਈ।
ਬਾਅਦ ਚ ਦਿੱਕਤ ਨਹੀਂ ਆਈ ਹੈ ਨਾ?
ਹਾਂਜੀ।
ਤੇ ਛੇ ਸੱਤ ਸਾਲ ਤੁਸੀਂ ਪੁਰਾਣਾ ਦੱਸ ਦਿਓ, ਕਾਫੀ ਦਵਾਈ ਖਾਧੀ, ਫਰਕ ਨਹੀਂ ਪਿਆ।
ਹਾਂਜੀ ਹਾਂਜੀ। ਬਹੁਤ ਦਵਾਈ ਖਾਧੀ, ਬਟਾਲੇ, ਗੁਰਦਾਸਪੁਰ ਦੀਆਂ।
ਅੱਛਾ ਅੱਛਾ। ਹੂੰ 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 ਬਟਾਲੇ ਗੁਰਦਾਸਪੁਰ ਤੱਕ ਮੈਡੀਸਨ ਖਾਧੀ, ਹੁਣ ਬਿਲਕੁਲ ਠੀਕ ਹੈ ਇਸ ਟਾਈਮ।
ਹਾਂਜੀ। ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
Thank you, thank you ਜੀ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।